ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਮਹੱਤਵਪੂਰਨ ਸੈਲੈਸਟੀਅਲ ਘਟਨਾ ਬਾਰੇ, ਸੂਰਜ ਗ੍ਰਹਿਣ, ਜੋ ਸਤੰਬਰ ਦੋ ਹਜ਼ਾਰ ਪੱਚੀ ਵਿੱਚ ਹੋਵੇਗਾ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਸੂਰਜ ਗ੍ਰਹਿਣ ਅਸਲ ਵਿੱਚ ਕੀ ਹੁੰਦਾ ਹੈ, ਕਦੋਂ ਤੇ ਕਿੱਥੋਂ ਨਜ਼ਰ ਆਏਗਾ, ਉਹਦੇ ਪ੍ਰਭਾਵ ਕੀ ਹੋਣਗੇ ਅਤੇ ਸਭ ਤੋਂ ਇੰਪੋਰਟੈਂਟ ਬਾਰਾਂ ਰਾਸ਼ੀਆਂ ਲਈ ਪ੍ਰੈਡਿਕਸ਼ਨਸ ਵੀ ਕਰਾਂਗੇ। ਤੇ ਚਲੋ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਜਾਣਦੇ ਹਾਂ ਸੂਰਜ ਗ੍ਰਹਿਣ ਕੀ ਹੈ। ਸੂਰਜ ਗ੍ਰਹਿਣ ਉਹ ਸਮੇਂ ਹੁੰਦਾ ਹੈ ਜਦੋਂ ਚੰਦਰ ਸੂਰਜ ਦੇ ਸਾਹਮਣੇ ਆ ਕੇ ਉਸ ਦੀ ਰੋਸ਼ਨੀ ਦਾ ਕੁਝ ਹਿੱਸਾ ਛੁਪਾ ਦਿੰਦਾ ਹੈ। ਇਹ ਇੱਕ ਪ੍ਰਾਕ੍ਰਿਤਿਕ ਘਟਨਾ ਹੈ ਜੋ ਸਿਰਫ ਤਦ ਹੋਵੇਗੀ ਜਦੋਂ ਮੂਨ, ਅਰਥ ਤੇ ਸਨ ਇੱਕ ਲਾਈਨ ਵਿੱਚ ਆ ਜਾਣਗੇ। ਹੁਣ ਜਦੋਂ ਅਸੀਂ ਸੂਰਜ ਗ੍ਰਹਿਣ ਬਾਰੇ ਸਮਝ ਲਿਆ ਤੇ ਤਾਂ ਅਗਲਾ ਸਵਾਲ ਆਉਂਦਾ ਹੈ, ਇਹ ਗ੍ਰਹਿਣ ਕਦੋਂ ਤੱਕ ਹੋਵੇਗਾ ਤੇ ਕਿੱਥੇ ਨਜ਼ਰ ਆਵੇਗਾ? ਤੇ ਗੱਲ ਕਰੀਏ ਤੇ ਇਹ ਇੱਕ ਪਾਰਸ਼ਲ ਸੋਲਰ ਇਕਲਿਪਸ ਹੋਵੇਗਾ। ਇਹ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਲੱਗੇਗਾ। ਸ਼ੁਰੂਆਤ ਇਹਦੀ ਦਸ ਵੱਜ ਕੇ ਉਣਸਠ ਮਿੰਟ ਤੇ ਹੋਵੇਗੀ, ਜੋ ਕਿ ਰਾਤਰੀ ਦਾ ਸਮਾਂ ਹੈ, ਤੇ ਇਹ ਅੰਤ ਬਾਈ ਸਤੰਬਰ ਨੂੰ ਤਿੰਨ ਵੱਜ ਕੇ ਤੇਈ ਮਿੰਟ ਤੇ ਸਵੇਰੇ ਖਤਮ ਹੋਵੇਗਾ। ਤੇ ਇਹਦਾ ਪੀਕ ਟਾਈਮ ਜੋ ਰਹੇਗਾ ਉਹ ਹੋਏਗਾ ਇੱਕ ਵੱਜ ਕੇ ਗਿਆਰਾਂ ਮਿੰਟ ਸਵੇਰ ਦੇ, ਯਾਨੀ ਬਾਈ ਸਤੰਬਰ। ਇੰਡੀਆ ਵਿੱਚ ਇਹ ਗ੍ਰਹਿਣ ਵਿਜ਼ੀਬਲ ਨਹੀਂ ਹੋਵੇਗਾ ਕਿਉਂਕਿ ਉਹ ਸਮੇਂ ਰਾਤ ਹੋਵੇਗੀ ਤੇ ਸੂਰਜ ਹੋਰੀਜ਼ਨ ਥੱਲੇ ਹੋਵੇਗਾ। ਇਹ ਮੇਨਲੀ ਨਜ਼ਰ ਆਵੇਗਾ ਨਿਊਜ਼ੀਲੈਂਡ, ਸਾਊਥਰਨ ਆਸਟ੍ਰੇਲੀਆ, ਅੰਟਾਰਕਟਿਕਾ ਤੇ ਪੈਸੀਫਿਕ ਆਈਲੈਂਡਸ ਵਿੱਚ। ਤਾਂ ਹੁਣ ਜਾਣਦੇ ਹਾਂ ਇਸ ਸੂਰਜ ਗ੍ਰਹਿਣ ਦਾ ਪ੍ਰਭਾਵ ਦੁਨੀਆ ਤੇ ਕੀ ਪਵੇਗਾ। ਇੰਡੀਆ ਵਿੱਚ ਕੋਈ ਇਹਦਾ ਡਾਇਰੈਕਟ ਸਾਇੰਟੀਫਿਕ ਇਫੈਕਟ ਨਹੀਂ ਹੋਵੇਗਾ ਕਿਉਂਕਿ ਇਹ ਇੰਡੀਆ ਵਿੱਚ ਨਹੀਂ ਨਜ਼ਰ ਆਏਗਾ। ਜਿੱਥੇ ਵੀ ਇਹ ਵਿਜ਼ੀਬਲ ਹੋਵੇਗਾ ਉੱਥੇ ਥੋੜ੍ਹਾ ਟੈਂਪਰੇਚਰ ਘੱਟ ਸਕਦਾ ਹੈ, ਰੋਸ਼ਨੀ ਕਮ ਹੋ ਸਕਦੀ ਹੈ। ਧਾਰਮਿਕ ਦ੍ਰਿਸ਼ਟੀ ਨਾਲ ਗ੍ਰਹਿਣ ਨੂੰ ਧਾਰਮਿਕ ਤੌਰ ਤੇ ਅਸ਼ੁਭ ਕਾਲ ਵੀ ਮੰਨਿਆ ਜਾਂਦਾ ਹੈ ਤੇ ਇਹ ਗ੍ਰਹਿਣ ਸਰਵ ਪਿਤਰ ਅਮਾਵਸਿਆ ਦੇ ਦਿਨ ਹੋਵੇਗਾ। ਇਸ ਕਰਕੇ ਐਂਸੈਸਟਰਸ ਲਈ ਯਾਨੀ ਪਿਤਰਾਂ ਲਈ ਸ਼ਰਾਧ, ਪਿੰਡਦਾਨ ਦੀ ਮਹੱਤਵ ਵੱਧ ਜਾਂਦੀ ਹੈ। astrology ਅਨੁਸਾਰ ਕੁਝ ਰਾਸ਼ੀਆਂ ਤੇ ਇਹਦਾ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ। ਤੇ ਹੁਣ ਜਾਣਦੇ ਹਾਂ ਕਿ ਰਾਸ਼ੀਆਂ ਤੇ ਇਹਦਾ ਕੀ ਪ੍ਰਭਾਵ ਪਏਗਾ। ਚਲੋ ਸ਼ੁਰੂ ਕਰਦੇ ਹਾਂ ਹਰ ਰਾਸ਼ੀਆਂ ਲਈ ਇੱਕ ਇੱਕ ਕਰਕੇ। ਸਭ ਤੋਂ ਪਹਿਲਾਂ ਮੈਸ਼ ਰਾਸ਼ੀ।
ਇਸ ਗ੍ਰਹਿਣ ਦੇ ਅਸਰ ਤੁਸੀਂ ਆਪਣੇ ਕਰੀਅਰ ਤੇ ਮਹਿਸੂਸ ਕਰ ਸਕਦੇ ਹੋ। ਛੋਟੀ-ਮੋਟੀ ਰੁਕਾਵਟ ਆ ਸਕਦੀ ਹੈ, ਪਰ ਪੇਸ਼ੈਂਸ ਨਾਲ ਸਭ ਸੁਧਰ ਜਾਵੇਗਾ। ਹੈਲਥ ਲਈ ਮੈਡੀਟੇਸ਼ਨ ਤੇ ਅਰਦਾਸ ਫਾਇਦੇਮੰਦ ਹੋਵੇਗੀ। ਵ੍ਰਿਸ਼ਭ ਰਾਸ਼ੀ, ਰਿਲੇਸ਼ਨਸ਼ਿਪਸ ਤੇ ਕਮਿਊਨੀਕੇਸ਼ਨ ਦੀ ਪਰਖ ਹੋਵੇਗੀ। ਫਾਈਨੈਂਸ਼ੀਅਲ ਤੌਰ ਤੇ ਸੰਭਾਲ ਤੇ ਡਿਸੀਜਨਸ ਲਓ। ਇੰਪਲਸਿਵ ਖਰਚ ਤੋਂ ਬਚੋ। ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਸੁੱਖ ਲੈ ਕੇ ਆਵੇਗਾ। ਮਿਥੁਨ ਰਾਸ਼ੀ, ਕੰਮ ਵਿੱਚ ਐਕਸਟਰਾ ਰਿਸਪੌਂਸਿਬਿਲਟੀ ਐਡ ਹੋ ਸਕਦੀ ਹੈ। ਥੋੜਾ ਸਟ੍ਰੈਸ ਮਹਿਸੂਸ ਹੋਵੇਗਾ, ਪਰ ਸਪੋਰਟ ਮਿਲੂਗਾ ਦੋਸਤਾਂ ਤੋਂ। ਹੈਲਥ ਦਾ ਜ਼ਰੂਰ ਖਿਆਲ ਰੱਖੋ, ਰੈਸਟ ਬਹੁਤ ਜ਼ਰੂਰੀ ਹੋਵੇਗਾ ਇਸ ਦੌਰਾਨ ਤੁਹਾਡੇ ਲਈ। ਕਰਕ ਰਾਸ਼ੀ, ਪਰਸਨਲ ਲਾਈਫ ਵਿੱਚ ਇਮੋਸ਼ਨਲ ਅਪ ਡਾਊਨਸ ਹੋ ਸਕਦੇ ਨੇ। ਕਰੀਅਰ ਵਿੱਚ ਨਵੀਂ ਓਪਰਚੁਨਿਟੀ ਮਿਲ ਸਕਦੀ ਹੈ ਜੇ ਪੇਸ਼ੈਂਸ ਰੱਖੋ। ਗ੍ਰਹਿਣ ਤੋਂ ਬਾਅਦ ਟਰੈਵਲ ਪਲਾਨ ਵੀ ਬਣ ਸਕਦਾ ਹੈ। ਸਿੰਘ ਰਾਸ਼ੀ, ਇਹ ਗ੍ਰਹਿਣ ਤੁਸੀਂ ਆਪਣੀ ਪਰਸਨੈਲਿਟੀ ਤੇ ਸੈਲਫ ਕੌਨਫੀਡੈਂਸ ਵਿੱਚ ਥੋੜਾ ਫਲਕਚੁਏਸ਼ਨ ਲੈ ਕੇ ਆਵੇਗਾ, ਪਰ ਨਵੀਂ ਕ੍ਰੀਏਟੀਵਿਟੀ ਦੀ ਸ਼ੁਰੂਆਤ ਵੀ ਹੋ ਸਕਦੀ ਹੈ। ਫੈਮਿਲੀ ਵਿੱਚ ਕਿਸੇ ਪੁਰਾਣੇ ਮੁੱਦੇ ਦਾ ਸੋਲੂਸ਼ਨ ਨਿਕਲ ਸਕਦਾ। ਕਨਿਆ ਰਾਸ਼ੀ, ਹੈਲਥ ਦੀ ਸਾਈਡ ਤੇ ਅਲਰਟ ਰਹਿਣਾ ਬਹੁਤ ਜ਼ਰੂਰੀ ਹੈ। ਜੌਬ ਜਾਂ ਬਿਜ਼ਨਸ ਕਰਦੇ ਹੋ, ਉਹਦੇ ਵਿੱਚ ਚੇਂਜਸ ਆ ਸਕਦੇ ਨੇ। ਗ੍ਰਹਿਣ ਬਾਅਦ ਨਵੀਂ ਪਲਾਨਿੰਗ ਪੋਜ਼ਿਟਿਵ ਰਿਜ਼ਲਟ ਲੈ ਕੇ ਆਵੇਗੀ। ਤੁਲਾ ਰਾਸ਼ੀ, ਲਵ ਲਾਈਫ ਵਿੱਚ ਕਨਫਿਊਜ਼ਨ ਹੋ ਸਕਦੀ ਹੈ। ਪੇਸ਼ੈਂਸ ਜ਼ਰੂਰ ਬਣਾਏ ਰੱਖੋ ਤੇ ਇਸ ਦੌਰਾਨ ਫਾਈਨੈਂਸ਼ੀਅਲ ਤੌਰ ਤੇ ਸਮਝਦਾਰੀ ਨਾਲ ਇਨਵੈਸਟ ਕਰੋ ਤੇ ਫਰੈਂਡਸ਼ਿਪ ਸਰਕਲ ਵਿੱਚ ਨਵਾਂ ਸਪੋਰਟ ਸਿਸਟਮ ਬਣੂਗਾ। ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਲਈ। ਕਰੀਅਰ ਵਿੱਚ ਇਹਨਾਂ ਦੇ ਸਟੈਬਿਲਿਟੀ ਆਏਗੀ, ਪਰ ਮਿਹਨਤ ਜ਼ਿਆਦਾ ਕਰਨੀ ਪਵੇਗੀ। ਫੈਮਿਲੀ ਰਿਸਪੌਂਸਿਬਿਲਟੀਜ਼ ਵੱਧ ਸਕਦੀਆਂ ਨੇ। ਗ੍ਰਹਿਣ ਤੋਂ ਬਾਅਦ ਮੋਟੀਵੇਸ਼ਨ ਵਧੂਗਾ ਤੇ ਨਵੀਂ ਐਨਰਜੀ ਮਿਲੇਗੀ। ਮਕਰ ਰਾਸ਼ੀ, ਫਾਈਨਾਂਸ ਤੇ ਇਨਵੈਸਟਮੈਂਟਸ ਨੂੰ ਧਿਆਨ ਨਾਲ ਹੈਂਡਲ ਕਰੋ। ਹੈਲਥ ਥੋੜੀ ਫਲਕਚੁਏਟ ਕਰ ਸਕਦੀ ਹੈ, ਡਾਈਟ ਤੇ ਫੋਕਸ ਕਰੋ। ਗ੍ਰਹਿਣ ਬਾਅਦ ਇੱਕ ਨਵੀਂ ਇਨਕਮ ਸੋਰਸ ਵੀ ਐਡ ਹੋ ਸਕਦੀ ਹੈ। ਕੁੰਭ ਰਾਸ਼ੀ, ਰਿਲੇਸ਼ਨਸ਼ਿਪ ਤੇ ਮੈਰਿਜ ਲਾਈਫ ਵਿੱਚ ਛੋਟੀ-ਮੋਟੀ ਮਿਸਅੰਡਰਸਟੈਂਡਿੰਗ ਹੋ ਸਕਦੀ ਹੈ ਤੇ ਇਸ ਕਾਰਨ ਗ੍ਰਹਿ ਕਲੇਸ਼ ਵੀ ਹੋ ਸਕਦਾ ਹੈ। ਪਾਰਟਨਰਸ਼ਿਪ ਵਿੱਚ ਪੇਸ਼ੈਂਸ ਰੱਖੋ। ਗ੍ਰਹਿਣ ਤੋਂ ਬਾਅਦ ਨਵੀਂ ਪ੍ਰੋਫੈਸ਼ਨਲ ਅਪੋਰਚੁਨਿਟੀ ਆਉਣ ਵਾਲੀ ਹੈ। ਹੁਣ ਗੱਲ ਕਰਦੇ ਹਾਂ ਆਖਰੀ ਰਾਸ਼ੀ ਮੀਨ ਰਾਸ਼ੀ ਬਾਰੇ। ਇਹਨਾਂ ਦੇ ਡੇਲੀ ਰੂਟੀਨ ਵਿੱਚ ਚੇਂਜਸ ਆ ਸਕਦੇ ਨੇ, ਵਰਕਲੋਡ ਵੱਧ ਸਕਦਾ ਹੈ ਤੇ ਇਸ ਕਰਕੇ ਸਟ੍ਰੈਸ ਨੂੰ ਕੰਟਰੋਲ ਕਰਨ ਲਈ ਯੋਗਾ ਜਾਂ ਮੈਡੀਟੇਸ਼ਨ ਕਰੋ। ਫਾਈਨੈਂਸ਼ੀਅਲੀ ਇਸ ਗ੍ਰਹਿਣ ਤੋਂ ਬਾਅਦ ਸਟੈਬਿਲਿਟੀ ਦਿਖੇਗੀ। ਤੇ ਦੋਸਤੋ, ਇਹ ਸੀ ਸਤੰਬਰ ਦੋ ਹਜ਼ਾਰ ਪੱਚੀ ਦੇ ਸੂਰਜ ਗ੍ਰਹਿਣ ਬਾਰੇ ਸਾਰੀ ਡਿਟੇਲ, ਉਹਦੇ ਸਮਾਂ, ਪ੍ਰਭਾਵ ਤੇ ਹਰ ਇੱਕ ਰਾਸ਼ੀ ਲਈ ਪ੍ਰੈਡਿਕਸ਼ਨ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਇਸ ਤੋਂ ਕੁਝ ਵੈਲਿਊਏਬਲ ਜਾਣਕਾਰੀ ਜ਼ਰੂਰ ਲਈ ਹੋਵੇਗੀ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਬਟਨ ਜ਼ਰੂਰ ਦਬਾਇਓ, ਆਪਣੇ ਦੋਸਤਾਂ ਤੇ ਪਰਿਵਾਰ ਨਾਲ ਸ਼ੇਅਰ ਕਰੋ ਤੇ ਕਮੈਂਟ ਸੈਕਸ਼ਨ ਵਿੱਚ ਦੱਸੋ ਤੁਸੀਂ ਕਿਹੜੀ ਰਾਸ਼ੀ ਦੇ ਹੋ ਤੇ ਇਹ ਗ੍ਰਹਿਣ ਦੇ ਪ੍ਰਭਾਵ ਤੁਹਾਡੇ ਲਈ ਕਿੰਜ ਹੋ ਸਕਦੇ ਨੇ। ਸ਼ੁਕਰੀਆ ਤੁਹਾਡੇ ਪਿਆਰ ਤੇ ਸਪੋਰਟ ਲਈ। ਰੱਬ ਤੁਹਾਨੂੰ ਖੁਸ਼ ਰੱਖੇ ਤੇ ਹਰ ਗ੍ਰਹਿਣ ਤੁਹਾਡੇ ਲਈ ਸਿਰਫ ਪੋਜ਼ਿਟਿਵ ਬਦਲਾਵ ਲੈ ਕੇ ਆਵੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਰੱਬ ਰਾਖਾ ਤੇ ਸ਼ੁਕਰੀਆ।